ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਨੂੰ ਪਲਾਟ ਦਿਖਾਉਣ ਆਏ ਆ। ਪਹਿਲਾਂ ਤਾਂ ਤੁਹਾਨੂੰ ਚਾਰੇ ਪਾਸਾ ਦਿਖਾਉਣੇ ਆਗੇ। ਇਹ ਜਿਹੜਾ ਇਹ ਪਲਾਟ ਹੈਗਾ, ਇਹ 78 ਫੁੱਟ ਇਹਦੀ ਜਿਹੜੀ ਲੰਬਾਈ ਆ ਤੇ ਮੂਹਰੋਂ ਜਿਹੜੀ ਸਾਹਮਣੇ ਚੌੜਾਈ ਆ, ਉਹ ਹੈਗੀ ਹੈਗੀ ਲਗਭਗ 60 ਫੁੱਟ। ਤੁਸੀਂ ਦੇਖ ਸਕਦੇ ਹੋ, ਮਤਲਬ ਆਸੇ-ਪਾਸੇ ਇਹ ਲੋਕਾਂ ਨੇ ਜਿਹੜੀਆਂ ਕੋਠੀਆਂ ਪਾਈਆਂ ਹੋਈਆਂ, ਵਿਚਾਲੇ ਕੋਠੀਆਂ ਦੇ ਪਾਇਆ ਹੋਇਆ। 5.5 ਵਿਸਵੇ ਇਹਦੀ ਜਗ੍ਹਾ ਹੈਗੀ। ਤੇ ਜੇ ਆਪਾਂ ਇਹ ਗੱਲ ਕਰੀਏ, ਮਾਨਸਾ ਕਚਹਿਰੀ ਰੋਡ ਤੋਂ ਇਹ ਛੋਟੀ ਮਾਨਸਾ ਨੂੰ ਜਾਂਦੇ ਹੋਏ ਰਸਤਾ ਹੈਗਾ। ਮਾਨਸਾ ਕਚਹਿਰੀ ਰੋਡ ਤੋਂ ਛੋਟੀ ਮਾਨਸਾ ਨੂੰ ਜਾਂਦੇ ਹੋਏ ਸਰਵਿਸ ਸਟੇਸ਼ਨ ਹੈਗਾ, ਘੁਮਾਣ ਸਰਵਿਸ ਸਟੇਸ਼ਨ, ਉਹਦੇ ਨਾਲ ਮੁੜ ਕੇ ਅੰਦਰ ਗਲੀ ਦੇ ਵਿੱਚ ਚਾਰੇ ਪਾਸੇ ਕੋਠੀਆਂ ਪਈਆਂ ਹੋਈਆਂ, ਇਹ ਵਿਚਾਲੇ ਪਲਾਟ ਪਿਆ। ਇੱਥੇ ਰੇਟ ਲਗਭਗ 5.5 ਲੱਖ ਰੁਪਏ ਵਿਸਵੇ ਦਾ ਗਾ ਤੇ 5.5 ਲੱਖ ਰੁਪਏ ਵਿਸਵੇ ਹੀ ਬਾਈ ਕਹਿੰਦਾ, ਮੌਕੇ ਤੇ ਕੋਈ ਨਾ ਕੋਈ ਥੋੜ੍ਹੀ ਮੋਟੀ ਜਿਹੜੀ ਗੁੰਜਾਇਸ਼ ਆ ਉਹ ਕੀਤੀ ਜਾ ਸਕਦੀ ਆ। ਤੁਸੀਂ ਇਹ ਪਲਾਟ ਲੈ ਸਕਦੇ ਹੋ। ਤੇ ਸਭ ਤੋਂ ਜਿਹੜੀ ਵਧੀਆ ਗੱਲ ਆ ਇਹਦੇ ਵਿੱਚ ਇਹ ਆ, ਜਦੋਂ ਗਲੀ 'ਚ ਅੰਦਰ ਵੜਦੇ ਆ ਤਾਂ ਮੇਨ ਗੇਟ ਲੱਗਿਆ ਹੋਇਆ, ਗੇਟ ਲੱਗ ਕੇ ਅੰਦਰ ਪੂਰੀ ਪ੍ਰੋਪਰ ਕਲੋਨੀ ਬਣੀ ਹੋਈ ਆ। ਅੰਦਰ ਸਾਰੀ ਲੋਕ ਟਾਇਲ ਲੱਗੀ ਹੋਈ ਆ ਸਾਰੀ ਗਲੀ ਦੇ ਵਿੱਚ। ਤੇ ਇਹ ਪਲਾਟ 5.5 ਵਿਸਵਿਆਂ ਦਾ, ਤੁਹਾਨੂੰ ਦੱਸਤਾ ਵੀ ਚੌੜਾਈ ਇਹਦੀ ਲਗਭਗ 60 ਫੁੱਟ ਆ, ਲੰਬਾਈ ਇਹਦੀ 78 ਫੁੱਟ ਆ, ਪਿੱਛੇ ਜਾ ਕੇ ਐਂਡ ਤੇ 17-18 ਫੁੱਟ ਰਹਿ ਜਾਂਦਾ ਗਾ। ਬਿਲਕੁਲ ਚੌਰਸ ਨਹੀਂ ਹੈਗਾ, ਪਿੱਛੇ ਜਾ ਕੇ ਘਟਦਾ, ਮੂਹਰੋਂ ਖੁੱਲ੍ਹਾ। ਮੂਹਰੋਂ ਕਹਿੰਦੇ ਜਿਹੜਾ ਖੁੱਲ੍ਹਾ ਹੁੰਦਾ ਉਹ ਹਮੇਸ਼ਾ ਭਾਗਾਂ ਵਾਲਾ ਹੀ ਹੁੰਦਾ। ਤੁਸੀਂ ਇਹ ਜਗ੍ਹਾ ਲੈ ਸਕਦੇ ਹੋ। ਆਪਣਾ ਮੋਬਾਈਲ ਨੰਬਰ ਦਿੱਤਾ ਹੋਇਆ ਹੈਗਾ ਵੀਡੀਓ ਦੇ ਉੱਤੇ, ਉਸ ਤੇ ਕੰਟੈਕਟ ਕਰ ਸਕਦੇ ਹੋ, ਲੋਕੇਸ਼ਨ ਜਾਣ ਸਕਦੇ ਹੋ, ਦੇਖ ਸਕਦੇ ਹੋ। ਤੇ YouTube channel ਵੀ ਸਾਡਾ ਫੋਲੋ ਕਰ ਲਓ, ਜਮੀਨੀ ਸੌਦਾ, ਉਸ ਤੇ ਵੀ ਇਹ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ, ਹੋਰ ਵੀ ਉਸ ਤਰ੍ਹਾਂ ਦੀਆਂ ਵੀਡੀਓ ਦਿਖਦੀਆਂ ਰਹਿਣਗੀਆਂ। ਧੰਨਵਾਦ।